ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਚੈਨਲ ਪੰਜਾਬ ਫੋਰਕਾਸਟ ਤੇ ਸਵਾਗਤ ਕਰਦੇ ਹਾਂ ਅਸੀਂ। ਤੁਸੀਂ ਸਾਡੇ ਚੈਨਲ ਨਾਲ ਜੁੜ ਗਏ ਹੋ। ਸਭ ਤੋਂ ਪਹਿਲਾਂ ਪਰਮਾਤਮਾ ਤੁਹਾਨੂੰ ਸਭ ਨੂੰ ਵੱਧ ਵੱਧ ਤਰੱਕੀਆਂ ਦੇਵੇ, ਤੁਹਾਡੇ ਚਰਨ ਕਮਲਾਂ ਵਿੱਚ ਪਰਮਾਤਮਾ ਇਹ ਸਾਨੂੰ ਸਭ ਥਾਂ ਵਧੀਆ ਬਣਾ ਕੇ ਦੇਵੇ। ਅਤੇ ਅੱਜ ਅਸੀਂ ਗੱਲ ਕਰਾਂਗੇ, ਅੱਜ ਕੱਲ੍ਹ ਜੋ ਕਿ ਤੁਸੀਂ ਬਾਹਰ ਦਾ ਖਾਣਾ ਖਾ ਰਹੇ ਹੋ, ਜਿਵੇਂ ਕੋਈ ਕੋਈ ਵੀ junk food ਜੋ ਵੀ ਹੋਰ ਵੀ ਹੋ ਗਿਆ, ਉਹ ਸਭ ਕੁਝ ਥੋੜ੍ਹਾ ਬਹੁਤਾ ਉਹ ਘਟਾਓ, ਕਿਉਂਕਿ ਇਹ ਜੋ ਕਿ ਸਿਹਤ ਨੂੰ ਖਰਾਬ ਕਰਦਾ ਹੈ, ਜਿਸ ਨਾਲ ਜੋ ਕਿ ਬਿਮਾਰੀਆਂ ਵੱਧਦੀਆਂ ਨੇ। ਸੋ ਅਜਿਹਾ ਖਾਣਾ ਘੱਟ ਕਰੋ, ਜੇ ਵੱਧ ਤੋਂ ਵੱਧ ਜੋ ਕਿ ਹੈਲਦੀ ਫੂਡ ਖਾਇਆ ਕਰੋ ਅਤੇ ਐਕਸਰਸਾਈਜ਼ ਕਰਿਆ ਕਰੋ, ਤਾਂ ਕਿ ਤੁਹਾਡੀ ਸਿਹਤ ਵਿੱਚ ਕੁਝ ਇਜ਼ਾਫਾ ਹੋਵੇ। ਅਸੀਂ ਕਿਸੇ ਦਾ ਵੀ ਜੋ ਕਿ ਦਿਲ ਨਹੀਂ ਦੁਖਾਉਣਾ ਚਾਹੁੰਦੇ। ਸੋ ਵੱਧ ਤੋਂ ਵੱਧ ਅਸੀਂ ਚਾਹੁੰਦੇ ਹਾਂ ਕਿ ਤੁਸੀਂ ਆਪਣੀ ਸਿਹਤ ਬਣਾਓ, ਕਾਮਯਾਬ ਹੋਵੋ ਅਤੇ ਜੋ ਵੀ ਤੁਹਾਡੀ ਸਰੀਰਕ ਬਿਮਾਰੀ ਹੋਵੇ, ਉਸਨੂੰ ਜੋ ਕਿ ਕਸਰਤ ਕਰਦੀ ਕਰ ਰਹੇ ਹੋ, ਜੋ ਕਿ ਅਬਜ਼ੋਰਬ ਕਰ ਲਵੇ ਆਪਣੇ ਅੰਦਰ। ਅਤੇ ਵੱਧ ਤੋਂ ਵੱਧ ਜੋ ਕਿ ਫਲ ਫਰੂਟ ਖਾਇਆ ਕਰੋ। ਇਹ ਫਲ ਫਰੂਟ ਖਾਣ ਨਾਲ ਸਾਡੇ ਜੋ ਕਿ ਅੰਦਰ ਦੇ ਜੋ ਕਿ ਕੈਲਸ਼ੀਅਮ ਹੈ, ਉਹ ਵੱਧ ਵੱਧ ਹੁੰਦਾ। ਸੋ ਬਾਕੀ ਤੁਹਾਡੀ ਮਰਜ਼ੀ ਹੈ, ਤੁਸੀਂ ਕੀ ਖਾਣਾ ਹੈ, ਕੀ ਨਹੀਂ ਖਾਣਾ, ਤੁਹਾਡੇ ਡਿਪੈਂਡ ਕਰਦਾ। ਅਸੀਂ ਸਾਡਾ ਸਿਰਫ ਸਮਝਾਉਣਾ ਹੀ ਹੁੰਦਾ ਹੈ। ਅਤੇ ਬਾਕੀ ਇਹ junk food ਲਗਭਗ ਸਾਡੇ ਇੱਧਰ ਜੋ ਕਿ ਸਿਸਟਮ ਖਰਾਬ ਕਰਦੇ ਨੇ, ਸੋ ਉਹਨਾਂ ਤੋਂ ਬਚਿਆ ਕਰੋ ਜਿੰਨਾ ਵੱਧ ਹੋ ਸਕੇ। ਜੇਕਰ ਅਸੀਂ ਇਹਨਾਂ ਤੋਂ ਬਚਾਂਗੇ ਤਾਂ ਇਹ ਸਾਡੇ ਫਾਇਦੇ ਨੇ, ਜੇਕਰ ਨਹੀਂ ਬਚਾਂਗੇ ਤਾਂ ਸਾਡਾ ਨੁਕਸਾਨ ਹੀ ਨੁਕਸਾਨ ਹੋ ਸਕਦਾ ਹੈ। ਅਤੇ ਧੰਨਵਾਦ।